ਗੁਰ ਦਾ ਸੁਣ ਕੇ ਲਲਕਾਰਾ, ਦਇਆ ਜੋ ਰਾਮ ਪਿਆਰਾ। ਗੁਰ ਦਾ ਸੁਣ ਕੇ ਲਲਕਾਰਾ, ਦਇਆ ਜੋ ਰਾਮ ਪਿਆਰਾ। ਕਰਕੇ ਆ ਗਿਆ ਤਿਆਰਾ, ਕਰਕੇ ਆ ਗਿਆ ਤਿਆਰਾ। ਕਰਦਾ ਅਰਜੋਈ ਜੀ, ਸੇਵਕ ਨੂੰ ਦਈ ਦਾਤਿਆ, ਚਰਨਾਂ ਵਿੱਚ ਢੋਈ ਜੀ, ਸੇਵਕ ਨੂੰ ਦਈ ਦਾਤਿਆ। ਬਾਹੋਂ ਗੁਰਦੇਵ ਨੇ ਫੜਿਆ, ਫੜ ਕੇ ਤੰਬੂ ਵਿੱਚ ਖੜਿਆ। ਬਾਹੋਂ ਗੁਰਦੇਵ ਨੇ ਫੜਿਆ, ਫੜ ਕੇ ਤੰਬੂ ਵਿੱਚ ਖੜਿਆ। ਵਾਰ ਤਲਵਾਰ ਦਾ ਕਰਿਆ, ਵਾਰ ਤਲਵਾਰ ਦਾ ਕਰਿਆ। ਸੰਗਤ ਸਭ ਡੋਲੇ ਜੀ। ਫੇਰ ਦਸਮੇਸ਼ ਪਾਤਸ਼ਾਹ ਕੜਕ ਕੇ ਬੋਲੇ ਜੀ, ਬੋਲੇ ਦਸਮੇਸ਼ ਪਾਤਸ਼ਾਹ। ਇੱਕ ਸਿੱਖ ਇੱਕ ਸਿਰ ਹੋਰ ਚਾਹੀਦਾ, ਮਰ ਕੇ ਹੀ ਮਾਣ ਪਾਈਦਾ। ਇੱਕ ਸਿਰ ਹੋਰ ਚਾਹੀਦਾ, ਮਰ ਕੇ ਹੀ ਮਾਣ ਪਾਈਦਾ। ਮਾਣ ਲੋ ਪਿਆਰ ਮਾਹੀ ਦਾ, ਮਾਣ ਲੋ ਪਿਆਰ ਮਾਹੀ ਦਾ, ਦੁਨੀਆ ਸਤਕਾਰ ਦੀ। ਉੱਠੋ ਕੋਈ ਭੇਟਾ ਹੋਵੋ ਮੇਰੀ ਤਲਵਾਰ ਦੀ, ਉੱਠੋ ਕੋਈ ਬਲ ਸੂਰਾ। ਧਰਮ ਚੰਦ ਉੱਠ ਕੇ ਆਇਆ ਤੇ ਆਣ ਕੇ ਸੀਸ ਨਵਾਇਆ। ਧਰਮ ਚੰਦ ਉੱਠ ਕੇ ਆਇਆ, ਆਣ ਕੇ ਸੀਸ ਨਵਾਇਆ। ਤੰਬੂ ਵਿੱਚ ਫੜ ਝਟਕਾਇਆ, ਤੰਬੂ ਵਿੱਚ ਫੜ ਝਟਕਾਇਆ। ਵਗੇ ਲਹੂ ਧਾਰਾ ਜੀ, ਡੋਲ ਗਈ ਸਾਰੀ ਸੰਗਤ ਦੇਖ ਕੇ ਕਾਰਾ ਜੀ, ਡੋਲ ਗਈ ਸਾਰੀ ਸੰਗਤ।
ਫੁਰਤੀ ਨਾਲ ਫੁਰਤੀ ਨਾਲ ਬਾਹਰ ਆ ਕੇ, ਹਵਾ ਵਿੱਚ ਤੇਗ ਲਹਿਰਾ ਕੇ, ਕੜਕੇ ਵਿੱਚ ਰੋਹ ਦੇ ਆ ਕੇ, ਕੜਕੇ ਵਿੱਚ ਰੋਹ ਦੇ ਆ ਕੇ, ਵਾਲੀ ਜਹਾਨ ਦੇ, ਉੱਠੋ ਕੋਈ ਭੇਟਾ ਹੋਵੋ ਮੇਰੀ ਕਿਰਪਾਨ ਦੇ, ਉੱਠੋ ਕੋਈ ਭੇਟਾ ਹੋਵੋ। ਹਿੰਮਤ ਨੇ ਹਿੰਮਤ ਕੀਤੀ, ਬਾਜੀ ਉਸ ਤੀਜੀ ਲੀਤੀ। ਹਿੰਮਤ ਨੇ ਹਿੰਮਤ ਕੀਤੀ, ਬਾਜੀ ਉਸ ਤੀਜੀ ਲੀਤੀ। ਪਾਲਤੀ ਮਰਦ ਪਰੀਤੀ, ਪਾਲਤੀ ਮਰਦ ਪਰੀਤੀ, ਤੰਬੂ ਵਿੱਚ ਥੜਕੇ ਜੀ, ਕਰਕੇ ਕੰਮ ਆਪਣਾ ਸਤਿਗੁਰੇ ਬਾਹਰ ਆ ਕੜਕੇ ਜੀ, ਕਰਕੇ ਕੰਮ ਆਪਣਾ ਸਤਿਗੁਰ। ਚੌਥੀ ਵਾਰ ਬਾਹਰ ਆ ਕੇ, ਹਵਾ ਵਿੱਚ ਤੇਗ ਲਹਿਰਾ ਕੇ, ਚੌਥੀ ਵਾਰ ਬਾਹਰ ਆ ਕੇ, ਹਵਾ ਵਿੱਚ ਤੇਗ ਲਹਿਰਾ ਕੇ, ਗਰਜੇ ਵਿੱਚ ਰੋਹ ਦੇ ਆ ਕੇ, ਵਾਲੀ ਜਹਾਨ ਦੇ, ਉੱਠੋ ਕੋਈ ਭੇਟਾ ਹੋਵੋ ਮੇਰੀ ਕਿਰਪਾਨ ਦੇ, ਉੱਠੋ ਕੋਈ ਮਰਦ ਸੂਰਮਾ। ਪੰਜਵੀਂ ਜਨਵਰੀ ਕੜਕੇ ਮੇਰੇ ਗੁਰਦੇਵ ਬੜਕੇ, ਪੰਜਵੀਂ ਜਨਵਰੀ ਕੜਕੇ ਮੇਰੇ ਗੁਰਦੇਵ ਬੜਕੇ, ਕਾਲ ਦੇ ਘੋੜੇ ਚੜ੍ਹ ਕੇ, ਕਾਲ ਦੇ ਘੋੜੇ ਚੜ੍ਹ ਕੇ, ਜੋ ਨਾ ਕੋਈ ਆਵੇ ਜੀ, ਸਾਨੂੰ ਹੈ ਲੋੜ ਸਿਰਾਂ ਦੀ, ਭੇਟਾ ਚੜਾਵੇ ਜੀ, ਸਾਨੂੰ ਹੈ ਲੋੜ ਸਿਰਾਂ ਦੀ। ਪਾਣਾ ਤੱਕ ਲੋਕੀ ਡੋਲੇ, ਪਾਣਾ ਤੱਕ ਲੋਕੀ ਡੋਲੇ, ਮਸੰਦਾਂ ਦੇ ਨੱਸੇ ਟੋਲੇ, ਮਸੰਦਾਂ ਦੇ ਨੱਸੇ ਟੋਲੇ। ਚੌਥੀ ਫਿਰ ਵਾਰ ਬੋਲੇ, ਮੋਹਕਮ ਚੰਦ ਆਇਆ ਜੀ, ਤੰਬੂ ਵਿੱਚ ਫੜ ਕੇ ਸਤਿਗੁਰ ਵਾਰ ਚਲਾਇਆ ਜੀ, ਤੰਬੂ ਵਿੱਚ ਝਟਕਾ ਹੋਇਆ।
ਤੰਬੂ ਵਿੱਚ ਪਰ ਉਪਕਾਰੀ, ਪਹਿਲਾਂ ਵਾਂਗ ਤੇਗ ਉਲਾਰੀ। ਤੰਬੂ ਵਿੱਚ ਪਰ ਉਪਕਾਰੀ, ਪਹਿਲਾਂ ਵਾਂਗ ਤੇਗ ਉਲਾਰੀ। ਕਰ ਰਿਹਾ ਗੁਰੂ ਕੌਮ ਉਸਾਰੀ, ਕਰ ਰਿਹਾ ਗੁਰੂ ਕੌਮ ਉਸਾਰੀ, ਲੈ ਕੇ ਇਮਤਿਹਾਨ ਜੀ। ਪੰਜਾਂ ਨੇ ਸੀਸ ਆਪਣੇ ਕੀਤੇ ਕੁਰਬਾਨ ਜੀ। ਪੰਜਾਂ ਨੇ ਸੀਸ ਆਪਣੇ ਕੀਤੇ ਕੁਰਬਾਨ ਜੀ। ਪੰਜਾਂ ਨੇ ਸੀਸ ਆਪਣੇ।